4 ਮਹੀਨੇ ਪਹਿਲਾਂ ਵਿਆਹੀ ਕੁੜੀ ਜਦੋਂ ਆਪਣੇ ਘਰ ਤੋਂ ਨਿਕਲੀ ਤਾਂ ਰਸਤੇ ਦੇ ਵਿੱਚ ਉਸ ਦੇ ਨਾਲ ਇੱਕ ਹਾਦਸਾ ਹੋਇਆ। ਅਜਿਹੇ ਭਿਆਨਕ ਹਾਦਸੇ ਦੇ ਵਿੱਚ ਪਤਾ ਲੱਗਿਆ ਕਿ ਉਸ ਦੇ ਹੱਥ ਦਾ ਅੰਗੂਠਾ ਵੀ ਕੱਟ ਕੇ ਪਰਾਂ ਹੋ ਗਿਆ। ਹੱਥ ਤੇ ਪੈਰ ਦੇ ਉੱਪਰ ਉਸ ਦੇ ਟਿੱਪਰ ਚੜ੍ਹ ਗਿਆ ਅਤੇ ਲੋਕਾਂ ਦੇ ਵੱਲੋਂ ਕੋਈ ਵੀ ਦਇਆ ਨਹੀਂ ਦਿਖਾਈ ਗਈ ਅਤੇ ਉਹ ਸੜਕ ਤੇ ਹੀ ਤੜਫਦੀ ਰਹੀ। ਲੁਧਿਆਣਾ ਦੇ ਵਿੱਚ ਮੰਗਲਵਾਰ ਸਵੇਰੇ ਚੰਡੀਗੜ੍ਹ ਰੋਡ ਤੇ ਟਿੱਪਰ ਨੇ ਸਕੂਟੀ ਸਵਾਰ ਔਰਤ ਨੂੰ ਕੁਚਲ ਦਿੱਤਾ। ਪਤਾ ਲੱਗਿਆ ਕਿ ਉਹ ਇੱਕ ਸਕੂਲ ਦੇ ਵਿੱਚ ਅਧਿਆਪਿਕਾ ਹੈ ਅਤੇ ਸਵੇਰ ਦੇ ਸਮੇਂ ਸਕੂਲ ਹੀ ਜਾ ਰਹੀ ਸੀ, ਜਿਸ ਸਮੇਂ ਇਹ ਭਿਆਨਕ ਹਾਦਸਾ ਹੋਇਆ। ਇਸ ਤੋਂ ਬਾਅਦ ਉਹ ਕੁੜੀ ਸੜਕ ਤੇ ਹੀ ਪਈ ਰਹੀ। ਉਸ ਦੇ ਹੱਥ ਅਤੇ ਪੈਰ ਦੇ ਉੱਪਰੋਂ ਟਿੱਪਰ ਚੜ੍ਹ ਚੁੱਕਿਆ ਸੀ। ਜ਼ਖਮੀ ਹਾਲਤ ਦੇ ਵਿੱਚ ਪਈ ਇਸ ਔਰਤ ਦਾ ਪਤਾ ਲੱਗਿਆ ਕਿ ਉਹ ਕੀਰਤੀ ਅਰੋੜਾ ਹੈ, ਜਿਸ ਦਾ ਕਿ 4 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਟਿੱਪਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਦੱਸ ਦਈਏ ਕਿ ਇਹ ਕੁੜੀ 1 ਸਾਲ ਤੋਂ ਡੀਸੀਐਮ ਪ੍ਰੈਜ਼ੀਡੈਂਸੀ ਸਕੂਲ ਦੇ ਵਿੱਚ ਪੜ੍ਹਾ ਰਹੀ ਸੀ। ਕੀਰਤੀ ਦੇ ਪਤੀ ਭੁਵਨ ਅਰੋੜਾ ਨੇ ਦੱਸਿਆ ਕਿ ਫਤਿਹਗੜ੍ਹ ਮੁਹੱਲੇ ਦਾ ਉਹ ਰਹਿਣ ਵਾਲਾ ਹੈ। ਰੋਜ਼ ਦੀ ਤਰ੍ਹਾਂ ਉਸ ਦੀ ਪਤਨੀ ਕੀਰਤੀ ਘਰ ਤੋਂ ਤਿਆਰ ਹੋ ਕੇ ਸਕੂਲ ਦੇ ਲਈ ਹੀ ਨਿਕਲੀ ਸੀ ਕਿ ਅਚਾਨਕ ਵਰਧਮਾਨ ਚੌਂਕ ਦੇ ਵਿੱਚ ਟਿੱਪਰ ਦੇ ਨਾਲ ਇਹ ਹਾਦਸਾ ਹੋਇਆ। ਘਟਨਾ ਸਥਾਨ ਤੇ ਲੋਕਾਂ ਨੇ ਹੀ ਫੋਨ ਕਰਕੇ ਸੂਚਿਤ ਕੀਤਾ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਕੀਰਤੀ ਜੂਨੀਅਰ ਕਲਾਸਾਂ ਨੂੰ ਪੜ੍ਹਾਉਂਦੀ ਸੀ। ਜ਼ਖਮੀ ਹਾਲਤ ਦੇ ਵਿੱਚ ਪਈ ਕੀਰਤੀ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਡਾਕਟਰਾਂ ਦੇ ਮੁਤਾਬਕ ਹੱਥ ਦਾ ਅੰਗੂਠਾ ਅਲੱਗ ਹੋ ਚੁੱਕਿਆ ਹੈ, ਪੈਰ ਅਤੇ ਹੱਥ ਤੇ ਗੰਭੀਰ ਸੱਟਾਂ ਲੱਗੀਆਂ ਨੇ, ਦਿਮਾਗ ਸਹਿਤ ਪੂਰੇ ਸਰੀਰ ਦੀ ਸਕੈਨਿੰਗ ਹੋ ਗਈ ਹੈ। ਫਿਲਹਾਲ ਕੀਰਤੀ ਦੀ ਹਾਲਤ ਖਤਰੇ ਦੇ ਵਿੱਚ ਦੱਸੀ ਜਾ ਰਹੀ ਸੀ ਅਤੇ ਇਹ ਗੰਭੀਰ ਚੋਟਾਂ ਦੇ ਕਾਰਨ ਉਸ ਦਾ ਇਲਾਜ ਹੁਣ ਲੰਬਾ ਚੱਲੇਗਾ। ਟਿੱਪਰ ਚਾਲਕ ਦੇ ਖਿਲਾਫ ਪੁਲਿਸ ਦੇ ਵੱਲੋਂ ਸ਼ਿਕਾਇਤ ਦਰਜ ਕੀਤੀ ਗਈ ਹੈ। ਪੁਲਿਸ ਦਾ ਕਹਿਣਾ ਸੀ ਕਿ ਛੇਤੀ ਹੀ ਉਸ ਨੂੰ ਫੜ ਲਿਆ ਜਾਵੇਗਾ ਤੇ ਉਸ ਦੇ ਟਿੱਪਰ ਨੂੰ ਹੁਣ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਥਾਣਾ ਡਿਵੀਜ਼ਨ ਨੰਬਰ 7 ਦੇ ਸਬ ਇੰਸਪੈਕਟਰ ਅਵਤਾਰ ਸਿੰਘ ਨੇ ਦੱਸਿਆ ਕਿ ਟਿੱਪਰ ਦੇ ਨੀਚੇ ਔਰਤ ਦਾ ਖੂਨ ਅਤੇ ਮਾਸ ਦੇ ਟੁਕੜੇ ਮਿਲੇ ਨੇ। ਟਿੱਪਰ ਚਾਲਕ ਫਰਾਰ ਹੈ ਅਤੇ ਉਸ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ। ਚੰਡੀਗੜ੍ਹ ਰੋਡ ਤੇ 4 ਦਿਨ ਪਹਿਲਾਂ ਵੀ ਇਸੇ ਤਰ੍ਹਾਂ ਤੇਜ਼ ਰਫ਼ਤਾਰ ਟਿੱਪਰ ਨੇ ਇੱਕ 18 ਸਾਲ ਦੇ ਸੁਖਪ੍ਰੀਤ ਨੂੰ ਰੌਂਦ ਦਿੱਤਾ ਸੀ, ਜਿਸ ਦੇ ਕਾਰਨ ਉਸ ਦੀ ਜਾਨ ਗਈ ਹੈ। ਲੋਕਾਂ ਨੇ ਥਾਣੇ ਦੇ ਬਾਹਰ ਘਿਰਾਵ ਕੀਤਾ ਸੀ, ਟਿੱਪਰ ਚਾਲਕ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਸੀ ਅਤੇ 4 ਦਿਨ ਪਹਿਲਾਂ ਹੀ ਤਾਜਪੁਰ ਰੋਡ ਸਥਿਤ ਹੁੰਦਲ ਚੌਂਕ ਦੇ ਵਿੱਚ ਵੀ ਰਾਤ ਦੇ ਸਮੇਂ ਬਾਈਕ ਸਵਾਰ ਦੋ ਨੌਜਵਾਨਾਂ ਨੂੰ ਟਿੱਪਰ ਨੇ ਕੁਚਲ ਦਿੱਤਾ ਸੀ, ਜਿਸ ਦੇ ਵਿੱਚ ਅਮਨਦੀਪ ਨਾਮ ਦੇ ਮੁੰਡੇ ਦੀ ਜਾਨ ਚਲੀ ਗਈ ਸੀ।
ਮੇਰਾ ਸ਼ੁਭ ਨਾਮ ਰੋਬਿਨ ਹੈ ਜੀ।
ਸਰ, ਸਵੇਰੇ ਵਰਧਮਾਨ ਚੌਕ 'ਚ ਜਿਹੜਾ ਹਾਦਸਾ ਹੋਇਆ, ਕੀ ਸੀਗਾ ਮੈਟਰ ਤੇ ਤੁਸੀਂ ਕੀ ਲੱਗਦੇ ਸੀ?
ਮੈਂ ਉਹਨਾਂ ਦਾ ਜੀਜੇ ਆ, ਬ੍ਰਦਰ ਇਨ ਲਾਅ ਮੇਰੇ, ਉਹਨਾਂ ਦੀ ਵਾਈਫ ਹੈ ਮੇਰੇ। ਤੇ ਸਵੇਰੇ ਸਕੂਲ ਲਈ ਜਾ ਰਹੇ ਸੀ ਡਿਊਟੀ, ਜਿਸ ਤਰ੍ਹਾਂ ਇਨਸੀਡੈਂਟ ਦੱਸਿਆ ਮੈਮ ਨੇ ਕਿ ਪਿੱਛੇ ਟਿੱਪਰ ਨੇ ਹਿੱਟ ਕੀਤਾ ਉਹਨਾਂ ਨੂੰ, ਤੇ ਹੈਂਡ ਦਾ ਥੋੜ੍ਹਾ ਇਸ਼ੂ ਆਇਆ ਵਾ, ਕੱਟ ਆਫ ਹੋਇਆ ਵਾ ਤੇ ਲੈਗ ਤੇ ਉਹਨਾਂ ਦੀ ਪੇਨ ਜ਼ਿਆਦਾ ਹੋਇਆ ਵਾ, ਮੇਜਰ ਹੋਈ ਹੈ ਇੰਸੀਡੈਂਟ। ਤੇ ਮਾਰਨਿੰਗ ਵੀ ਸਕੂਲ ਵਗੈਰਾ ਜਿਵੇਂ ਜਾਂਦੇ ਉਹ ਮੇਨ ਪਾਰਟ ਉਹ ਆ ਵਰਧਮਾਨ ਚੌਂਕ, ਮੇਨ ਚੌਂਕ ਆ, ਉਹਦੇ ਲਾਗੇ ਚਾਰ ਸਕੂਲ ਹੈਗੇ ਆ। ਨਾ ਉੱਥੇ ਮਾਰਨਿੰਗ ਕੋਈ ਲਾਈਟਿੰਗਸ ਵਗੈਰਾ ਦਾ ਇਸ਼ੂ ਹੈਗਾ ਵਾ, ਲਾਈਟਾਂ ਵੀ ਨਹੀਂ ਚੱਲਦੀਆਂ। ਤੇ ਉਸ ਤੋਂ ਬਾਅਦ ਨਾ ਕੋਈ ਪੁਲਿਸ ਪ੍ਰਸ਼ਾਸਨ ਹੈਗੀ ਉੱਥੇ ਜਿਹੜੀ ਖੜ੍ਹੀ ਹੋਵੇ ਉੱਥੇ ਕਿ ਬੱਚਿਆਂ ਨੂੰ ਰੋਡ ਕ੍ਰੋਸ ਕਰਾ ਰਹੇ, ਕੋਈ ਉੱਥੇ ਹੈ ਨਹੀਂ ਇੱਦਾਂ ਦੀ ਸੇਫਟੀ ਹੈ ਹੀ ਨਹੀਂ। ਕਿ ਮੇਰੀ ਵੀ ਗੁੜੀਆ ਜਾਂਦੀ ਸੀਗੀ ਉੱਥੇ, 39 ਸੈਕਟਰ ਪੜ੍ਹਦੇ ਆ, ਤੇ ਕੋਈ ਸੇਫਟੀ ਬਿਲਕੁਲ ਨਹੀਂ ਹੈਗੀ ਬੱਚਿਆਂ ਲਈ ਜਾਂ ਲੇਡੀਜ਼ ਲਈ ਕਿ ਜਿਵੇਂ ਟਰੱਕ ਜਾਂਦੇ ਆ।
ਪਰਿਵਾਰ ਨੂੰ ਕਦੋਂ ਪਤਾ ਲੱਗਿਆ ਸੀ ਇਹ ਹਾਦਸਾ ਹੋਇਆ? ਤੇ ਪਰ ਜਿੱਦਾਂ ਨੀਤੂ ਅਰੋੜਾ ਮੈਡਮ ਨੇ ਦੱਸਿਆ ਵੀ ਮੈਂ ਖੁਦ ਇਹਨਾਂ ਨੂੰ ਸੀਐਮਸੀ ਵਿੱਚ ਲੈ ਕੇ ਆਈ ਹਾਂ ਤੇ ਪਰਿਵਾਰ ਪਹੁੰਚਿਆ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਇਨਸੀਡੈਂਟ ਤੋਂ ਬਾਅਦ 10 ਮਿੰਟ ਬਾਅਦ ਹੀ ਫੋਨ ਆਇਆ ਸੀਗਾ ਅੰਕਲ ਜੀ ਨੂੰ ਤੇ ਨਾਲ ਹੀ ਉਹ ਪਹੁੰਚ ਗਏ ਸੀਗੇ ਤੇ ਉਸ ਤੋਂ ਬਾਅਦ ਮੈਮ ਲੈ ਕੇ ਆਏ ਗੱਡੀ 'ਚ ਆਪਣੇ ਉੱਥੇ ਸੀਐਮਸੀ ਆਏ ਆ।
ਆਏ ਦਿਨ ਲਗਾਤਾਰ ਟਿੱਪਰ ਜਿਹੜੇ ਨੇ ਲਗਾਤਾਰ ਬੜੇ ਸਪੀਡਾਂ ਦੇ ਨਾਲ ਦੌੜ ਰਹੇ ਨੇ, ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਇੱਧਰ ਉੱਧਰ ਡਰਾਈਵਰ ਜਿਹੜੇ ਨੇ ਮੌਕੇ ਤੋਂ ਭੱਜ ਜਾਂਦੇ ਨੇ। ਤੇ ਕੀ ਕਾਰਵਾਈ ਚਾਹੁੰਦੇ ਹੋ ਇਸ ਤਰੀਕੇ ਨਾਲ ਟਿੱਪਰ ਦੇ?
ਕਾਰਵਾਈ ਇਹਨਾਂ ਦੇ ਸਖਤ ਕੀਤੀ ਜਾਵੇ। ਇਹਨਾਂ ਨੂੰ ਚਾਹੀਦਾ ਕਿ ਇਹਨਾਂ ਨੂੰ ਕਲੀਨਰ ਚਾਹੀਦਾ ਇੱਕ ਨਾਲ, ਜਾਂ ਤਾਂ ਨਾਲ ਇਹਨਾਂ ਨੂੰ ਪ੍ਰੋਵਾਈਡ ਕਰਨ, ਕੋਈ ਪਰਸਨ ਨਾਲ ਹੋਵੇ, ਕਿ ਨਾਲੇ ਸਪੀਡ ਲਿਮਿਟ ਇਹਨਾਂ ਦੀ ਥੋੜ੍ਹੀ ਸਹੀ ਕੀਤੀ ਜਾਵੇ, ਕਿ ਜਿਵੇਂ ਸਵੇਰੇ ਸਵੇਰੇ ਭਜਾਉਂਦੇ ਨੇ, ਕਿ ਇਹਨਾਂ ਨੇ ਨਸ਼ੇ ਕੀਤੇ ਹੁੰਦੇ ਇਹਨਾਂ ਨੇ, ਉਹਨਾਂ ਦੇ ਵੀ ਥੋੜ੍ਹਾ ਜਿਹਾ ਕਰੇ ਪ੍ਰਸ਼ਾਸਨ ਕੰਟਰੋਲ ਕਰਨ ਕੁਛ।
ਉਹ ਸਵੇਰੇ ਇਤਲਾਹ ਮਿਲੀ ਸੀ ਵੀ ਵਰਧਮਾਨ ਚੌਂਕ 'ਚ ਐਕਸੀਡੈਂਟ ਹੋ ਗਿਆ। ਸਾਡਾ ਐਸਆਈ ਅਵਤਾਰ ਸਿੰਘ ਮੌਕੇ ਤੇ ਗਿਆ ਸੀਗਾ। ਇੱਕ ਮੈਡਮ ਸੀਗੀ ਕਿਰਤੀ ਅਰੋੜਾ, ਡੀਸੀਐਮ ਸਕੂਲ 'ਚ ਪੜ੍ਹਾਉਂਦੇ ਸੀਗੇ। ਉਹ ਐਕਟਿਵਾ ਤੇ ਆ ਰਹੇ ਸੀ, ਉਹ ਟਿੱਪਰ ਦੇ ਥੱਲੇ ਆਉਣ ਨਾਲ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਉਹਨਾਂ ਨੂੰ ਹਸਪੀਟਲ ਦਾਖਲ ਕਰਾਤਾ ਤੇ ਟਿੱਪਰ ਜਿਹੜਾ ਲਿਆ ਕੇ ਥਾਣੇ ਲੈ ਆਂਦਾ, ਉਹਦੀ ਸਾਰੀ ਤਹਿਕੀਕਾਤ ਕਰ ਰਹੇ ਹਾਂ। ਤਫਤੀਸ਼ ਦੌਰਾਨ ਸਾਰਾ ਕੁਝ ਦੇਖਦੇ ਹਾਂ।
ਸਰ, ਕਿੱਦਾਂ ਪਤਾ ਨਹੀਂ ਲੱਗਿਆ ਵੀ ਡਰਾਈਵਰ ਕਿੱਥੇ ਦਾ ਸੀਗਾ ਟਿੱਪਰ?
ਡਰਾਈਵਰ ਹੁਣ ਆ ਬੁਲਾ ਰਹੇ ਅਸੀਂ ਸਾਰੀ ਉਹ ਓਨਰ ਦੇਖ ਰਹੇ ਹਾਂ ਬੁਲਾ ਕੇ, ਓਨਰ ਨੂੰ ਬੁਲਾ ਕੇ ਡਰਾਈਵਰ ਨੂੰ ਪੇਸ਼ ਕਰਾਂਗੇ।
ਸਰ, ਆਏ ਦਿਨ ਲਗਾਤਾਰ ਚੰਡੀਗੜ੍ਹ ਹਾਈਵੇ ਦੇ ਉੱਤੇ ਐਕਸੀਡੈਂਟ ਹੁੰਦੇ, ਮੇਨ ਨਾਕਿਆਂ ਦੇ ਉੱਤੇ, ਜਿੱਥੇ ਨਾਕੇ ਲੱਗੇ ਹੁੰਦੇ ਉੱਥੇ ਐਕਸੀਡੈਂਟ ਹੁੰਦੇ, ਕਿਉਂ ਹੁੰਦੇ?
ਲਾਈਟ ਕਰਕੇ ਹੋ ਗਿਆ ਨਾ ਜਾਂ ਤਾਂ ਹੁਣ ਮੌਕੇ ਤੇ ਥੋੜ੍ਹਾ ਹੁਣ ਬਹੁਤ ਤਹਿਕੀਕਾਤ ਸਾਰੀ ਗੱਲ ਸਾਹਮਣੇ ਆਏਗੀ। ਮੈਡਮ ਨੂੰ ਜਾ ਕੇ ਬਿਆਨ ਹਾਸਲ ਕਰਾਂਗੇ ਕੀ ਗੱਲ ਹੋਈ ਹੈ। ਹਾਂ, ਉਹ ਸਾਰਾ ਅਸੀਂ ਇੱਥੇ ਉਹਨਾਂ ਨਾਲ ਗੱਲ ਕਰਦੇ।
ਕੀ ਆਸ਼ਵਾਸਨ ਦਿੱਤਾ ਗਿਆ ਪਰਿਵਾਰ ਨੂੰ, ਕੀ ਇਨਸਾਫ ਦਿੱਤਾ ਜਾਊਗਾ?
ਬਸ ਹੁਣ ਅਸੀਂ ਡਰਾਈਵਰ ਪਕੜ ਕੇ ਸਾਰਾ ਪਰਚਾ ਦਰਜ ਕਰਾਂਗੇ, ਜਿਵੇਂ ਸਾਰੀ ਕਾਨੂੰਨੀ ਕਾਰਵਾਈ ਅਮਲ ਚ ਲਿਆਵਾਂਗੇ।
ਨਮਸਕਾਰ ਜੀ, ਮੈਂ ਨੀਤੂ ਵੋਹਰਾ, ਆਮ ਆਦਮੀ ਪਾਰਟੀ ਜਨਰਲ ਸਕੱਤਰ ਪੰਜਾਬ।
ਜੀ ਮੈਡਮ, ਇੱਕ ਚੰਡੀਗੜ੍ਹ ਰੋਡ ਤੇ ਵਰਧਮਾਨ ਚੌਕ ਦੇ ਵਿੱਚ ਸਵੇਰੇ ਇੱਕ ਹਾਦਸਾ ਹੋਇਆ, ਕੀ ਮਾਮਲਾ ਕੀ ਸੀਗਾ ਸਾਰਾ ਮੈਮ?
ਸਵੇਰੇ ਮੈਂ ਆਪਣੇ ਬੇਟੇ ਨੂੰ ਸਕੂਲੋਂ ਛੱਡ ਕੇ ਆ ਰਹੀ ਸੀ ਤੇ ਕਾਫੀ ਜਾਮ ਸੀਗਾ ਉੱਥੇ। ਮੇਰੇ ਖਿਆਲ ਘੱਟੋ ਘੱਟ ਨਾ ਨਾ ਕਰਦੇ ਵੀ 100 ਤੋਂ ਉੱਪਰ ਗੱਡੀਆਂ ਖੜ੍ਹੀਆਂ ਸੀ ਚਾਰੋਂ ਚੌਂਕ ਦੇ ਸਾਈਡ ਤੇ। ਜਦੋਂ ਉਹ ਸਫਾਈ ਕਰਮਚਾਰੀ ਨੂੰ ਪੁੱਛਿਆ ਗਿਆ ਕੀ ਹੋਇਆ, ਤੇ ਉੱਥੇ ਜਿਹੜੀ ਸੀਗੀ ਇੱਕ ਲੇਡੀਜ਼ ਆਪਣੀ ਜਾਨ ਬਚਾਉਣ ਲਈ ਤੜਫ ਰਹੀ ਸੀ, ਜਿਹਦਾ ਰਾਈਟ ਹੈਂਡ ਔਰ ਰਾਈਟ ਸਾਈਡ ਦੀ ਲੈਗ ਬੋਡੀ ਪਾਰਟ ਤੋਂ ਸੈਪਰੇਟ ਹੋ ਚੁੱਕੀ ਸੀ, ਜਿਹਦੇ ਚੋਂ ਥੰਮ ਤਾਂ ਬਿਲਕੁਲ ਹੀ ਖਤਮ ਹੋ ਚੁੱਕਾ ਸੀਗਾ। ਤੇ ਦੇਖਣ 'ਤੇ ਇਹ ਲੱਗ ਰਿਹਾ ਸੀ ਲੋਕ ਇਮੋਸ਼ਨਲੈਸ ਹੋ ਚੁੱਕੇ ਨੇ ਬਿਲਕੁਲ। ਉਹਨਾਂ ਦੇ ਆਲੇ ਦੁਆਲੇ ਗੱਡੀਆਂ ਨਿਕਲ ਰਹੀਆਂ ਸੀ। ਪੁੱਛ ਕੇ ਫਿਰ ਸਫਾਈ ਕਰਮਚਾਰੀ ਤੇ ਕੁਝ ਲੋਕਾਂ ਨੇ ਮੇਰੀ ਹੈਲਪ ਕਰਕੇ ਪੂਰਾ ਏਰੀਆ ਉੱਥੇ ਜਿਹੜਾ ਟ੍ਰੈਫਿਕ ਸੀਗਾ ਉਹ ਰੋਕਿਆ ਗਿਆ। ਉਸ ਤੋਂ ਬਾਅਦ ਮੇਰੀ ਗੱਡੀ ਅੱਗੇ ਆਈ, ਅਸੀਂ ਗੱਡੀ 'ਚ ਪਾ ਕੇ ਮੈਮ ਨੂੰ ਲੈ ਕੇ ਆਏ ਹਾਂ ਤੇ ਹੁਣ ਮੈਮ ਸੇਫ ਨੇ। ਤੇ ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਸਾਰੇ ਲੋਕਾਂ ਨੂੰ ਕਿ ਪਲੀਜ਼, ਉਹਦੇ ਵਿੱਚ ਸਾਡਾ ਕੋਈ ਫੈਮਿਲੀ ਮੈਂਬਰ ਵੀ ਹੋ ਸਕਦਾ ਸੀਗਾ ਤੇ ਸਾਨੂੰ ਇੰਨਾ ਇਮੋਸ਼ਨਲੈਸ ਹੋ ਕੇ ਨਹੀਂ, ਥੋੜ੍ਹੀ ਜਿਹੀ ਇਨਸਾਨੀਅਤ ਜਗਾਓ। ਜੇ ਉਹਨਾਂ ਨੂੰ ਇਹ ਡਰ ਹੈ ਕਿ ਪੁਲਿਸ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਤੰਗ ਕਰੇਗਾ, ਤੇ ਨਹੀਂ, ਮਾਨ ਸਾਹਿਬ ਦੀ ਸਰਕਾਰ ਵਿੱਚ ਇੱਕ ਨਵੀਂ ਸਕੀਮ ਵੀ ਹੈ ਕਿ ਅਗਰ ਕੋਈ ਹੈਲਪ ਕਰੇਗਾ ਤਾਂ ਉਹਦਾ ਕੋਈ ਬਿਆਨ ਨਹੀਂ ਲਿੱਤਾ ਜਾਏਗਾ, ਸਿਰਫ ਉਹ ਜ਼ਿੰਦਗੀ ਸੇਵ ਕਰੇ ਤੇ ਉਹਦੇ ਲਈ ਇਨਾਮ ਵੀ ਦਿੱਤਾ ਜਾਏਗਾ।
ਕਿੰਨੇ ਵਜੇ ਦਾ ਸਮਾਂ ਸੀ ਤੇ ਕਿਹੜੇ ਸਕੂਲ ਉਹ ਪੜ੍ਹਾਉਂਦੇ ਸੀਗੇ ਤੇ ਕਿੰਨਾ ਕੁ ਸਮਾਂ ਹੋਇਆ ਸੀ ਉਹਨਾਂ ਨੂੰ ਸਕੂਲ 'ਚ ਲੱਗੇ ਹੋਏ?
ਮੇਰੇ ਖਿਆਲ 7:30, 7:45 ਵਜੇ ਦਾ ਟਾਈਮ ਸੀਗਾ, 7:30 ਵਜੇ ਦਾ ਟਾਈਮ ਸੀਗਾ। ਤੇ ਜਦੋਂ ਅਸੀਂ 8 ਵਜੇ ਤੱਕ ਇੱਥੇ ਹਸਪੀਟਲ ਲੈ ਕੇ ਆਏ ਹਾਂ। ਮੇਰੇ ਪਹੁੰਚਣ ਤੋਂ ਪਹਿਲਾਂ 20 ਮਿੰਟ ਪਹਿਲਾਂ ਐਕਸੀਡੈਂਟ ਹੋ ਚੁੱਕਾ ਸੀ। ਉਸ ਤੋਂ ਪਹਿਲਾਂ 20 ਮਿੰਟ ਤੇ ਤੁਸੀਂ ਦੇਖੋ ਕਿੰਨੀਆਂ ਗੱਡੀਆਂ ਆਈਆਂ ਹੋਣੀਆਂ, ਕਿੰਨੀਆਂ ਗੱਡੀਆਂ ਗਈਆਂ ਹੋਣੀਆਂ। ਤੇ ਇਹੀ ਅਪੀਲ ਹੈ ਕਿ ਜਿੰਨਾ ਟਾਈਮਲੀ ਪੇਸ਼ੈਂਟ ਨੂੰ ਹਸਪੀਟਲ ਪਹੁੰਚਾਇਆ ਜਾਏ, ਅਸੀਂ ਕਿੰਨੀਆਂ ਜ਼ਿੰਦਗੀਆਂ ਸੇਵ ਕਰ ਸਕਦੇ ਹਾਂ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਵੀ ਆਏ ਦਿਨ ਲੁਧਿਆਣੇ ਸ਼ਹਿਰ ਦੇ ਵਿੱਚ ਲਗਾਤਾਰ ਟਿੱਪਰ ਜਿਹੜੇ ਯਮਰਾਜ ਬਣ ਕੇ ਦੌੜ ਰਹੇ ਨੇ? ਵੀ ਪਹਿਲਾਂ ਵੀ ਇੱਕ ਹੁੰਦਲ ਚੌਕ ਦੇ ਵਿੱਚ ਇੱਕ ਟਿੱਪਰ ਨੇ ਜਾਨ ਲਈ ਸੀ, ਲੇਕਿਨ ਦੂਸਰਾ ਹਾਦਸਾ ਜਿਹੜਾ ਉਹ ਵੀਰ ਪੈਲੇਸ ਚੌਕ ਦੇ ਵਿੱਚ ਵੀ ਹੋਇਆ ਸੀ, ਲੇਕਿਨ ਅੱਜ ਫੇਰ ਤੋਂ ਇੱਕ ਵੱਡਾ ਹਾਦਸਾ ਹੋਣ ਤੋਂ ਫਿਰ ਵੀ ਬਚਾਅ ਹੋ ਗਿਆ। ਚਲੋ ਅਸੀਂ ਕਹਿੰਦੇ ਕਿ ਭੈਣ ਦੀ ਜਾਨ ਬਚ ਗਈ।
ਦੇਖੋ, ਆਮ ਆਦਮੀ ਪਾਰਟੀ ਦੇ ਵਿੱਚ ਸੀਐਮ ਭਗਵੰਤ ਮਾਨ ਜੀ ਨੇ ਐਸਐਸਐਫ ਸੜਕ ਸੁਰੱਖਿਆ ਫੋਰਸ ਲਾਈ ਹੈ, ਜਿਹੜੀ ਕਿ 20-20 ਕਿਲੋਮੀਟਰ ਤੇ ਇੱਕ 60 ਲੱਖ ਦੀ ਗੱਡੀ ਇੱਕ ਐਸਐਚਓ ਨੂੰ ਦਿੱਤੀ ਗਈ ਹੈ। ਜਿਹੜੇ ਉਹ ਕਰਮਚਾਰੀ ਨੇ, ਉਹਨਾਂ ਨੂੰ ਉਹ ਗੱਡੀਆਂ ਦਿੱਤੀਆਂ ਗਈਆਂ ਤਾਂ ਕਿ ਇਹ ਸਾਨੂੰ ਕਿਸੇ ਦੀ ਵੇਟ ਨਾ ਕਰਨੀ ਪਏ ਤੇ ਜਲਦੀ ਤੋਂ ਜਲਦੀ ਜਿਹੜਾ ਹੈ ਪੇਸ਼ੈਂਟ ਨੂੰ ਹਸਪੀਟਲ ਪਹੁੰਚਾਇਆ ਜਾਏ। ਅੱਗੇ ਰੇਸ਼ੋ 70 ਵਿੱਚੋਂ ਰੋਜ਼ ਦੀਆਂ 70 ਜਾਨਾਂ ਜਾਂਦੀਆਂ ਸੀ, ਜਿਹੜੀ ਰੇਸ਼ੋ ਹੁਣ ਘੱਟ ਕੇ 7 ਤੇ ਆ ਗਈ ਹੈ। ਤੇ ਇਸ ਦੇ ਨਾਲ ਨਾਲ ਜਿਹੜੇ ਅੰਦਰਲੀਆਂ ਸੜਕਾਂ ਨੇ, ਇੱਥੇ ਕੋਈ ਫੋਰਸ ਨਹੀਂ ਹੈਗੀ ਤੇ ਇੱਥੇ ਲੋਕਾਂ ਨੂੰ ਆਪ ਹੀ ਅੱਗੇ ਆਉਣਾ ਪੈਣਾ। ਹਰ ਚੀਜ਼ ਸਰਕਾਰ ਤੇ ਨਹੀਂ ਛੱਡੀ ਜਾ ਸਕਦੀ ਆਪਣੀ। ਤੇ ਜਿਹੜੇ ਤੁਸੀਂ ਡਿੱਪਰਾਂ ਦੀ ਗੱਲ ਕੀਤੀ ਹੈ, ਉਹ ਕਿਤੇ ਨਾ ਕਿਤੇ ਮਾਨ ਸਰਕਾਰ ਨੂੰ ਵੀ ਸੋਚਣਾ ਪੈਣਾ, ਇਹਨਾਂ ਤੇ ਲਗਾਮ ਕਿੱਦਾਂ ਪਾਈ ਜਾਏ। ਗਵਰਨਰ ਨੂੰ ਕਹਿ ਕੇ ਸਪੀਡ ਲਿਮਿਟ ਜਾਂ ਕੁਝ ਲਾਇਸੈਂਸ ਦੇਣ ਵੇਲੇ ਕੁਝ ਰੂਲਸ ਜਾਰੀ ਕੀਤੇ ਜਾਣ, ਜਿੱਥੇ ਕਿਤੇ ਨਾ ਕਿਤੇ ਜਾਨਾਂ ਨੂੰ ਸੇਵ ਕੀਤਾ ਜਾ ਸਕੇ।
ਮੈਡਮ, ਜਦੋਂ ਤੁਸੀਂ ਉੱਥੇ ਮੌਕੇ ਤੇ ਪਹੁੰਚੇ ਸੀ, ਟਿੱਪਰ ਚਾਲਕ ਜਿਹੜਾ ਦੱਸਿਆ ਜਾ ਰਿਹਾ ਫਰਾਰ ਹੋ ਗਿਆ ਸੀ ਜਾਂ ਕਿਸ ਤਰੀਕੇ ਨਾਲ ਕਿੱਧਰ ਨੂੰ ਗਿਆ ਸੀ, ਪਤਾ ਲੱਗ ਪਾਇਆ?
ਦੇਖੋ, ਉਸ ਟਾਈਮ ਮੈਂ ਜ਼ਿਆਦਾ ਕੁਛ ਨਾ ਦੇਖਿਆ ਨਾ, ਮੈਂ ਸਿਰਫ ਉਸ ਟਾਈਮ ਮੈਂ ਦੇਖਿਆ ਕਿ ਉਹ ਲੇਡੀ ਕਿੱਦਾਂ ਤੜਫ ਰਹੀ ਸੀ। ਉਹਦੀ ਏਜ ਕੁਛ ਨਹੀਂ ਸੀਗੀ। ਸਾਨੂੰ ਸਿਰਫ ਉਹਨੂੰ ਕਿਤੇ ਨਾ ਕਿਤੇ ਕਰਕੇ ਹਸਪੀਟਲ ਪਹੁੰਚਾਉਣਾ ਸੀ, ਇਸ ਕਰਕੇ ਜ਼ਿਆਦਾ ਨੌਲੇਜ ਨਹੀਂ ਹੈਗੀ ਇਸ ਚੀਜ਼।
ਤੁਹਾਡੇ ਵੱਲੋਂ ਪਰਿਵਾਰ ਨੂੰ ਕਿਸ ਤਰ੍ਹਾਂ ਇਨਸਾਫ ਮਿਲ ਪਾਏਗਾ? ਕਿਉਂਕਿ ਟਿੱਪਰਾਂ ਨੇ ਜਿਹੜਾ ਹੁਣ ਟਿੱਪਰ ਤਾਂ ਚਲੋ ਥਾਣੇ ਦੇ ਵਿੱਚ ਦੇ ਦਿੱਤਾ ਗਿਆ, ਲੇਕਿਨ ਤੁਹਾਡੇ ਵੱਲੋਂ ਕੀ ਕਾਰਵਾਈ ਕਰਾਈ ਜਾਏਗੀ ਇਸ ਟਿੱਪਰ ਦੇ ਉੱਪਰ?
ਸਾਡੇ ਐਮਐਲਏ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਨੂੰ ਮੈਂ ਅਪੀਲ ਕਰਨਾ ਚਾਹੂੰਗੀ, ਜਿਹੜੇ ਪਰਿਵਾਰ ਨਾਲ ਇਹ ਹਾਦਸਾ ਵਾਪਰਿਆ ਤੇ ਉਹਨਾਂ ਦੇ ਨਾਲ ਖੜ੍ਹ ਕੇ ਉਹਨਾਂ ਨੂੰ ਪੂਰਾ ਇਨਸਾਫ ਦਿਵਾਇਆ ਜਾਏ।